ਬਾਈ ਸੱਚੀਓ ਕਲਯੁਗ ਆ ਗਿਆ। ਤੁਸੀਂ ਖਬਰ ਸੁਣੋਗੇ ਨਾ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ। ਮੁੰਡੇ ਨੂੰ ਮੁੰਡੇ ਨਾਲ ਹੀ ਪਿਆਰ ਹੋ ਗਿਆ ਅਤੇ ਉਸ ਨਾਲ ਵਿਆਹ ਕਰਾਉਣ ਵਾਸਤੇ 1 ਕਰੋੜ ਰੁਪਇਆ ਖਰਚ ਕਰਕੇ ਮੁੰਡੇ ਤੋਂ ਕੁੜੀ ਬਣਾਤਾ ਡਾਕਟਰਾਂ ਨੇ। ਬਾਅਦ ਦੇ ਵਿੱਚ ਜਿਹੜੇ ਨਾਲ ਵਿਆਹ ਕਰਾਉਣਾ ਸੀ ਉਹ ਧੋਖਾ ਦੇ ਗਿਆ। ਫਿਰ ਜਿਹੜਾ ਕੁੜੀ ਬਣਿਆ ਸੀ ਉਸ ਨੇ ਇੱਕ ਐਸਾ ਕੰਮ ਕਰਤਾ ਕਿ ਪੁਲਿਸ ਨੂੰ ਗ੍ਰਿਫਤਾਰ ਕਰਨਾ ਪੈ ਗਿਆ। ਲੰਬੇ ਸਮੇਂ ਵਾਸਤੇ ਜੇਲ੍ਹ 'ਚ ਵਗ ਗਿਆ। ਕੀ ਕਰਤਾ ਬੰਦੇ ਨੇ ਇਹੋ ਜਿਹਾ? ਪੂਰੀ ਖਬਰ ਸੁਣੋ, ਸੁਣ ਕੇ ਤੁਸੀਂ ਵੀ ਕਹੋਗੇ ਯਾਰ ਦੁਨੀਆ ਚੱਲ ਕਿਹੜੇ ਰਾਹ ਨੂੰ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਦੋਸਤੋ, ਜਿਹੜੀ ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਤਸਵੀਰ ਦੇ ਵਿੱਚ ਇੱਕ ਮੁੰਡਾ ਤੁਹਾਨੂੰ ਕੁੜੀ ਬਣਿਆ ਹੋਇਆ ਦਿਖਾਈ ਦੇ ਰਿਹਾ ਹੋਊਗਾ। ਇਸ ਮੁੰਡੇ ਦਾ ਨਾਮ ਹੈ ਦੀਪ ਅਤੇ ਇਸ ਦਾ ਇੱਕ ਦੋਸਤ ਸੀ ਜਿਹਦਾ ਨਾਮ ਵੈਭਵ ਸ਼ੁਕਲਾ ਸੀ, ਕਾਨਪੁਰ ਦਾ ਰਹਿਣ ਵਾਲਾ ਸੀ। ਕਹਿੰਦੇ ਨੇ ਦੋਨਾਂ ਦੇ ਵਿੱਚ ਵਧੀਆ ਜਿਹੜੀ ਹੈਗੀ ਆ ਦੋਸਤੀ ਹੁੰਦੀ ਹੈ, ਦੋਸਤੀ ਪਿਆਰ 'ਚ ਬਦਲ ਜਾਂਦੀ ਹੈ ਦੋਨਾਂ ਦੇ ਵਿੱਚ। ਉਸ ਤੋਂ ਬਾਅਦ ਇਹ ਦੋਨੇ ਇੱਕ ਦੂਸਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਨੇ, ਪਰ ਦੋਨੇ ਮੁੰਡੇ ਸੀ, ਵਿਆਹ ਕਿਵੇਂ ਕਰਵਾ ਸਕਦੇ ਸੀ? ਉਸ ਤੋਂ ਬਾਅਦ ਕਹਿੰਦੇ ਨੇ ਇਹ ਇੱਕ ਤੋੜ ਕੱਢਦੇ ਨੇ ਇਸ ਗੱਲ ਦਾ। ਜਿਹੜਾ ਵੈਭਵ ਸ਼ੁਕਲਾ ਹੁੰਦਾ ਉਹ ਦੀਪ ਨੂੰ ਕਹਿੰਦਾ ਕਿ ਅਗਰ ਤੂੰ ਕੁੜੀ ਬਣ ਜਾਏ, ਆਪਰੇਸ਼ਨ ਕਰਾ ਕੇ ਡਾਕਟਰਾਂ ਦੀ ਸਲਾਹ ਦੇ ਨਾਲ ਤੂੰ ਕੁੜੀ ਬਣ ਜਾਏ, ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਲੂੰਗਾ। ਪਰ ਕਹਿੰਦੇ ਨੇ ਰਕਮ ਬਹੁਤ ਵੱਡੀ ਲੱਗਣੀ ਸੀ ਇਸ ਦੇ ਵਿੱਚ। ਪਰ ਫਿਰ ਵੀ ਜਿਹੜਾ ਦੀਪ ਸੀ ਉਹ ਇੰਨਾ ਪਾਗਲ ਸੀ ਵੈਭਵ ਸ਼ੁਕਲਾ ਪਿੱਛੇ, ਉਸ ਦੇ ਨਾਲ ਵਿਆਹ ਕਰਾਉਣ ਪਿੱਛੇ, ਉਹ ਕਿਤੋਂ ਨਾ ਕਿਤੋਂ ਕਹਿੰਦੇ ਨੇ ਵੀ ਡਾਕਟਰਾਂ ਨਾਲ ਗੱਲਬਾਤ ਕਰਕੇ ਪਤਾ ਕਰਦਾ 1 ਕਰੋੜ ਰੁਪਏ ਦਾ ਖਰਚਾ ਸੀ, ਪਰ ਉਹ ਕਹਿੰਦੇ ਨੇ ਵੀ 1 ਕਰੋੜ ਰੁਪਇਆ ਵੀ ਕਿਸੇ ਨਾ ਕਿਸੇ ਪਾਸਿਓਂ ਕਰਕੇ ਆਪਰੇਸ਼ਨ ਕਰਾ ਲੈਂਦਾ ਤੇ ਮੁੰਡੇ ਤੋਂ ਕੁੜੀ ਬਣ ਜਾਂਦਾ ਹੈ। ਕੁੜੀ ਬਣਦਾ ਜਦੋਂ, ਉਸ ਤੋਂ ਬਾਅਦ ਕਹਿੰਦੇ ਨੇ ਉਹਦੇ ਨਾਲ ਗੱਲ ਕਰਦਾ ਵੈਭਵ ਸ਼ੁਕਲਾ ਦੇ ਨਾਲ ਉਹ ਕਿ ਹੁਣ ਆਪਾਂ ਵਿਆਹ ਕਰਵਾ ਲਈਏ। ਪਰ ਐਨ ਮੌਕੇ ਤੇ ਕਹਿੰਦੇ ਨੇ ਉਸ ਦਾ ਦੋਸਤ ਸੀ ਜਿਹੜਾ ਵੈਭਵ ਸ਼ੁਕਲਾ, ਉਹ ਮੁੱਕਰ ਜਾਂਦਾ। ਉਹ ਕਹਿੰਦਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਅਤੇ ਉਸ ਤੋਂ ਬਾਅਦ ਭਾਈ ਦੋਨਾਂ ਦੇ ਵਿੱਚ ਕਹਿੰਦੇ ਨੇ ਕਿ ਜਿਹੜਾ ਤਣਾਅ ਹੁੰਦਾ ਵੱਧ ਜਾਂਦਾ ਹੈ। ਪਰ ਗੱਲ ਇਹ ਆ, ਮਨਾਉਣ ਦੀ ਕਾਫੀ ਕੋਸ਼ਿਸ਼ ਕੀਤੀ ਜਾਂਦੀ ਹੈ ਵੈਭਵ ਸ਼ੁਕਲਾ ਨੂੰ ਦੀਪ ਦੁਆਰਾ। ਜਦੋਂ ਉਹ ਨਹੀਂ ਮੰਨਦਾ ਤਾਂ ਇੱਕ ਦਿਨ ਜਿਹੜਾ ਹੈਗਾ ਦੀਪ ਉਸ ਦੇ ਕਾਨਪੁਰ ਆ ਜਾਂਦਾ, ਉਸ ਦੇ ਘਰ ਕੋਲ। ਅਤੇ ਕਹਿੰਦੇ ਨੇ ਗੁੱਸਾ ਇੰਨਾ ਸੀ ਇਹ ਜਿਹੜਾ ਦੀਪ ਨਾਂ ਦਾ ਇੱਕ ਮੁੰਡਾ ਹੈ, ਇਸ ਦੇ ਵਿੱਚ ਇਹ ਜਿਹੜੀ ਹੈਗੀ ਆ ਆਪਣੇ ਦੋਸਤ ਯਾਨੀ ਕਿ ਵੈਭਵ ਸ਼ੁਕਲਾ ਦੇ ਘਰ ਦੇ ਬਾਹਰ ਜਿਹੜੀ ਇੱਕ ਗੱਡੀ ਖੜੀ ਹੁੰਦੀ ਆ, ਉਸ ਦੇ ਵਿੱਚ ਇਹ ਇੱਕ ਆਪਣੇ ਸਾਥੀ ਦੇ ਨਾਲ ਮਿਲ ਕੇ ਅੱਗ ਲਗਾ ਦਿੰਦਾ। ਗੱਡੀ ਦੇ ਵਿੱਚ ਅੱਗ ਲਗਾ ਦਿੱਤੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਜਦੋਂ ਪੁਲਿਸ ਤਲਾਸ਼ ਕਰਦੀ ਹੈ ਵੀ ਆਖਰ ਇਹ ਐਡਾ ਵੱਡਾ ਕਾਰਨਾਮਾ ਕਿਹਨੇ ਕਰਿਆ, ਕਿਉਂਕਿ ਇਹ ਬੜੀ ਸਕੀਮ ਦੇ ਨਾਲ ਆਇਆ ਸੀ। ਕਿਹੜੀ ਸਕੂਟੀ ਮਿਲਦੀ ਹੁੰਦੀ ਹੈ ਇੱਕ ਰੈਂਟ ਤੇ, ਉਹ ਸਕੂਟੀ ਲੈ ਕੇ ਆਇਆ ਸੀ। ਜਦੋਂ ਇਸ ਨੇ ਅੱਗ ਲਗਾਈ ਕਾਰ ਦੇ ਵਿੱਚ, ਜਦੋਂ ਇਸ ਨੇ ਕਾਰਨਾਮਾ ਕੀਤਾ ਕਾਰ ਦੇ ਨਾਲ ਜਿਹੜੀ ਵੈਭਵ ਸ਼ੁਕਲਾ ਦੇ ਘਰ ਦੇ ਬਾਹਰ ਖੜੀ ਸੀ, ਉਸ ਤੋਂ ਬਾਅਦ ਸਕੂਟੀ ਤੇ ਫਰਾਰ ਹੋ ਜਾਂਦਾ। ਇਹਨੂੰ ਐਦਾਂ ਸੀ ਕਿ ਮੇਰਾ ਕਿਹੜਾ ਕਿਸੇ ਨੂੰ ਪਤਾ ਚੱਲੂਗਾ, ਕਿਉਂਕਿ ਸਕੂਟੀ ਕਿਰਾਏ ਤੇ ਰੈਂਟ ਤੇ ਲੈ ਕੇ ਆਇਆ ਸੀ ਇਹ। ਪਰ ਉਸ ਤੋਂ ਬਾਅਦ ਪੁਲਿਸ ਪਤਾ ਕਰ ਲੈਂਦੀ ਹੈ ਵੀ ਕਿਹਨੇ ਸਕੂਟੀ ਲਈ ਰੈਂਟ ਤੇ।
ਉਸ ਤੋਂ ਬਾਅਦ ਚੱਕ ਲਿਆ ਜਾਂਦਾ ਦੀਪ ਅਤੇ ਇਸ ਨੂੰ ਪੁੱਛਦੇ ਨੇ ਵੀ ਤੈਂ ਭਾਈ ਇਹ ਐਡਾ ਵੱਡਾ ਕਾਰਨਾਮਾ ਕਿਉਂ ਕਰਿਆ? ਉਸ ਦੇ ਵਿੱਚੋਂ ਕਹਿੰਦੇ ਫਿਰ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ। ਇਹ ਦੱਸਦਾ ਹੈ ਕਿ ਇਸ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਮੈਂ 1 ਕਰੋੜ ਰੁਪਇਆ ਵੀ ਖਰਚ ਕਰਤਾ ਇਸ ਬੰਦੇ ਪਿੱਛੇ, ਪਰ ਮੇਰੇ 1 ਕਰੋੜ ਖਰਚਣ ਤੋਂ ਬਾਅਦ, ਐਡੀ ਬੜੀ ਮੇਰੇ ਕੁਰਬਾਨੀ ਕਰਨ ਤੋਂ ਬਾਅਦ ਮੈਂ ਬੰਦੇ ਤੋਂ ਜਨਾਨੀ ਬਣ ਗਿਆ। ਇਸ ਨੇ ਕਹਿੰਦਾ ਫੇਰ ਵੀ ਮੇਰੇ ਨਾਲ ਵਿਆਹ ਨਹੀਂ ਕਰਾਇਆ। ਮੈਨੂੰ ਗੁੱਸਾ ਸੀ ਇਸ ਦੇ ਉੱਪਰ, ਇਸੇ ਕਰਕੇ ਮੈਂ ਇਹਦੇ ਨਾਲ ਐਡੀ ਬੜੀ ਜਿਹੜੀ ਹੈਗੀ ਆ ਵਾਰਦਾਤ ਕਰ ਦਿੱਤੀ। ਅਤੇ ਉਸ ਤੋਂ ਬਾਅਦ ਇਸ ਮੁੰਡੇ ਨੇ ਕਿਹਾ ਕਿ ਮੈਨੂੰ ਪਛਤਾਵਾ ਵੀ ਹੈ, ਪੈਸੇ ਵੀ ਖਰਾਬ ਹੋ ਗਏ ਅਤੇ ਵਿਆਹ ਵੀ ਨਹੀਂ ਮੇਰੇ ਨਾਲ ਕਰਾਇਆ। ਅਤੇ ਉਲਟਾ ਕਹਿੰਦੇ ਨੇ ਇਸ ਨੂੰ ਜਿਹੜਾ ਹੈਗਾ ਕਾਰ ਦੇ ਨਾਲ ਜਿਹੜੀ ਵਾਰਦਾਤ ਕਰੀ ਸੀ ਇਸ ਨੇ, ਉਸ ਦੇ ਸਿਲਸਿਲੇ 'ਚ ਇਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਤਾਂ ਦੋਸਤੋ, ਐਸੇ ਐਸੇ ਮਾਮਲੇ ਜਿਹੜੇ ਹੈਗੇ ਆ ਸਾਹਮਣੇ ਆ ਜਾਂਦੇ ਨੇ, ਲੋਕ ਕੀ ਕੁਝ ਕਰੀ ਜਾਂਦੇ ਨੇ। ਕਹਿੰਦੇ ਨੇ ਵੀ ਪਿਆਰ 'ਚ ਬੰਦਾ ਪਾਗਲ ਹੋ ਜਾਂਦਾ। ਠੀਕ ਹੈ, ਮੁੰਡਿਆਂ ਦੇ ਕੁੜੀਆਂ ਨਾਲ ਤਾਂ ਆਪਾਂ ਨੇ ਦੇਖੇ ਸੀ ਕਿ ਵਿਆਹ ਹੁੰਦੇ ਹੈ ਨਾ, ਇਹ ਨਵਾਂ ਰਿਵਾਜ ਹੀ ਚੱਲ ਪਿਆ ਕਿ ਮੁੰਡੇ ਮੁੰਡਿਆਂ ਨਾਲ ਵਿਆਹ ਕਰਾਉਣ ਲੱਗ ਗਏ। ਤੁਸੀਂ ਦੇਖ ਲਓ ਕਿ ਕਰੋੜ ਰੁਪਈਆ ਵੀ ਖਰਚਿਆ, ਬੰਦੇ ਤੋਂ ਜਨਾਨੀ ਵੀ ਬਣ ਗਿਆ, ਪੱਲੇ ਵੀ ਕੁਝ ਨਹੀਂ ਪਿਆ, ਜੇਲ੍ਹ ਵੀ ਜਾਣਾ ਪੈ ਗਿਆ। ਤੁਸੀਂ ਇਸ ਪੂਰੀ ਖਬਰ ਬਾਰੇ ਕੀ ਕਹਿਣਾ ਚਾਹੋਗੇ? ਕਮੈਂਟਾਂ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ, ਰੱਬ ਰਾਖਾ।